ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਕੋਈ ਵੀ ਮਾਂ-ਬਾਪ ਇਹ ਨਹੀਂ ਚਾਹੁੰਦਾ ਕਿ ਉਹਨਾਂ ਦਾ ਬੱਚਾ ਹੀਣ ਭਾਵਨਾ ਦਾ ਸ਼ਿਕਾਰ ਹੋਵੇ। ਅਸਲ ਵਿੱਚ ਕੰਪਲੈਕਸ ਦੋ ਤਰ੍ਹਾਂ ਦੇ ਹੁੰਦੇ ਹਨ, ਸੁਪੀਰੀਅਰਟੀ ਕੰਪਲੈਕਸ ਤੇ ਇਨਫੀਰੀਅਰਟੀ ਕੰਪਲੈਕਸ। ਸੁਪੀਰੀਅਰਟੀ ਕੰਪਲੈਕਸ ਵਾਲੇ ਸ਼ਖਸ ਆਪਣੇ ਆਪ ਨੂੰ ਦੂਜਿਆਂ ਨਾਲੋਂ ਹਰ ਪੱਖੋਂ ਵਧੀਆ ਸਮਝਦੇ ਹਨ ਤੇ ਦੂਜਿਆਂ ਨੂੰ ਆਪਣੇ ਬਰਾਬਰ ਦਾ ਨਹੀਂ ਸਮਝਦੇ। ਦੂਜੇ ਸ਼ਬਦਾਂ ਵਿੱਚ ਉਹ ਫੁਕਰੇ ਹੁੰਦੇ ਹਨ। ਇਸ ਤੋਂ ਇਲਾਵਾ ਇਨਫੀਰੀਅਰਟੀ ਕੰਪਲੈਕਸ ਵਾਲੇ ਵਿਅਕਤੀ, ਯਾਨੀ ਕਿ ਹੀਣ ਭਾਵਨਾ ਵਾਲੇ ਵਿਅਕਤੀ, ਆਪਣੇ ਆਪ ਨੂੰ ਦੂਜਿਆਂ ਨਾਲੋਂ ਮਾੜਾ ਸਮਝਦੇ ਹਨ। ਇਹਨਾਂ ਦੋਹਾਂ ਹੀ ਕੰਪਲੈਕਸਾਂ ਵਿੱਚੋਂ ਹੀਣ ਭਾਵਨਾ ਦਾ ਕੰਪਲੈਕਸ ਬਹੁਤ ਹੀ ਖਤਰਨਾਕ ਹੁੰਦਾ ਹੈ। ਇਸ ਲਈ ਹਰ ਮਾਂ-ਬਾਪ ਦਾ ਇਹ ਫਰਜ਼ ਹੈ ਕਿ ਉਹ ਆਪਣੇ ਬੱਚੇ ਨੂੰ ਹੀਣ ਭਾਵਨਾ ਤੋਂ ਬਚਾਏ। ਜੇ ਤੁਸੀਂ ਵੀ ਆਪਣੇ ਬੱਚੇ ਨੂੰ ਇਸ ਤਰ੍ਹਾਂ ਦੇ ਕੰਪਲੈਕਸ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਇਹ 5 ਕੰਮ ਕਦੇ ਨਾ ਕਰਿਓ। ਪਹਿਲੀ ਗੱਲ ਜਿਸ ਤੋਂ ਅਵਾਇਡ ਕਰਨਾ ਹੈ, ਉਹ ਹੈ ਬੱਚੇ ਦੀ ਸਰੀਰਕ ਦਿੱਖ ਬਾਰੇ ਟੋਕਾ ਟੋਕੀ ਨਾ ਕਰਨਾ। ਜਿਵੇਂ ਕਈ ਪੇਰੈਂਟਸ ਆਪਣੇ ਲੰਬੇ ਕੱਦ ਵਾਲੇ ਬੱਚੇ ਨੂੰ ਲੰਬੂ ਜਿਹਾ ਕਹਿ ਦਿੰਦੇ ਹਨ, ਪਤਲੇ ਸਰੀਰ ਦੇ ਵਾਲੇ ਬੱਚੇ ਨੂੰ ਸੁਕੜੂ ਜਿਹਾ ਤੇ ਛੋਟੇ ਕੱਦ ਵਾਲੇ ਨੂੰ ਬੌਣਾ ਜਿਹਾ ਕਹਿ ਦਿੰਦੇ ਹਨ। ਇਸ ਤਰ੍ਹਾਂ ਦੇ ਤਖੱਲਸ ਲਾਉਣ ਨਾਲ ਬੱਚਾ ਆਪਣੇ ਆਪ ਨੂੰ ਹੀਣ ਸਮਝਦਾ ਹੈ। ਇਸ ਲਈ ਅਜਿਹੇ ਸ਼ਬਦਾਂ ਦੀ ਵਰਤੋਂ ਬੱਚੇ ਲਈ ਨਾ ਹੀ ਕਰੋ ਤਾਂ ਚੰਗਾ ਹੋਵੇਗਾ। ਦੂਜੀ ਗੱਲ ਜਿਸ ਦਾ ਖਿਆਲ ਰੱਖਣਾ ਹੈ, ਉਹ ਇਹ ਹੈ ਕਿ ਹਰ ਵੇਲੇ ਬੱਚੇ ਨੂੰ ਟੋਕਾ ਟਾਕੀ ਨਹੀਂ ਕਰਨੀ ਚਾਹੀਦੀ। ਹੁੰਦਾ ਇੰਜ ਹੈ ਕਿ ਕਈ ਪੇਰੈਂਟਸ ਆਪਣੇ ਬੱਚੇ ਨੂੰ ਹਰ ਵੇਲੇ ਟੋਕਾ ਟੋਕੀ ਕਰਦੇ ਰਹਿੰਦੇ ਹਨ ਕਿ ਤੂੰ ਇਹ ਨਾ ਕਰ, ਤੂੰ ਉਹ ਨਾ ਕਰ, ਜਾਂ ਫਿਰ ਇਹ ਫਰਸ਼ ਖਰਾਬ ਕਰਤਾ, ਤੂੰ ਇੱਥੇ ਝਰੀਟਾਂ ਮਾਰਤੀਆਂ, ਤੂੰ ਇਹ ਨਹੀਂ ਕਰਨਾ, ਤੂੰ ਉਹ ਨਹੀਂ ਕਰਨਾ। ਇਸ ਤਰ੍ਹਾਂ ਦੀ ਟੋਕਾ ਟੋਕੀ ਬੱਚੇ ਵਿੱਚ ਹੀਣ ਭਾਵਨਾ ਸਿਰਜਣ ਦਾ ਸਬੱਬ ਬਣਦੀ ਹੈ। ਸੋ ਅਜਿਹਾ ਕਦੇ ਨਹੀਂ ਕਰਨਾ ਚਾਹੀਦਾ। ਤੀਜੀ ਗੱਲ ਇਹ ਹੈ ਕਿ ਕਈ ਵਾਰੀ ਪੇਰੈਂਟਸ ਬੱਚੇ ਦੀ ਹੋਂਦ ਤੇ ਹੀ ਟਿੱਪਣੀਆਂ ਕਰਨ ਲੱਗ ਜਾਂਦੇ ਹਨ। ਜਿਵੇਂ ਕਈ ਮਾਂ-ਬਾਪ ਕਹਿੰਦੇ ਸੁਣੇ ਜਾਂਦੇ ਹਨ ਕਿ ਵੀ ਇਹਦੇ ਨਾਲੋਂ ਤਾਂ ਤੂੰ ਨਾ ਹੀ ਜੰਮਦਾ ਤਾਂ ਚੰਗਾ ਸੀ, ਫਿੱਟੇ ਮੂੰਹ ਤੇਰੇ ਜੰਮਣ ਦਾ। ਇਸ ਤਰ੍ਹਾਂ ਦੀ ਕੜਵੀ ਸ਼ਬਦਾਵਲੀ ਬੱਚੇ ਦੇ ਮਨ ਤੇ ਬਹੁਤ ਗਹਿਰਾ ਪ੍ਰਭਾਵ ਪਾਉਂਦੀ ਹੈ ਤੇ ਬੱਚਾ ਆਪਣੇ ਆਪ ਨੂੰ ਫਾਲਤੂ ਜਾਂ ਕੋਈ ਵਾਧੂ ਦੀ ਚੀਜ਼ ਹੀ ਸਮਝ ਬੈਠਦਾ ਹੈ ਤੇ ਹੀਣ ਭਾਵਨਾ ਦਾ ਸ਼ਿਕਾਰ ਹੋ ਜਾਂਦਾ ਹੈ। ਸੋ ਆਪਣੇ ਬੱਚੇ ਨੂੰ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਣ ਦੀ ਕਦੇ ਵੀ ਗਲਤੀ ਨਾ ਕਰੋ। ਚੌਥੀ ਜ਼ਰੂਰੀ ਗੱਲ ਇਹ ਹੈ ਕਿ ਆਪਣੇ ਬੱਚਿਆਂ ਦਾ ਦੂਜਿਆਂ ਨਾਲ ਕੰਪੈਰੀਜ਼ਨ ਕਦੇ ਨਾ ਕਰੋ। ਜਿਵੇਂ ਕਿ ਤੇਰੀ ਮਾਸੀ ਦਾ ਮੁੰਡਾ ਤਾਂ ਇੰਨਾ ਇੰਟੈਲੀਜੈਂਟ ਹੈ ਤੇ ਹਮੇਸ਼ਾ ਕਲਾਸ ਵਿੱਚੋਂ ਫਸਟ ਆਉਂਦਾ ਹੈ, ਤੂੰ ਤਾਂ ਡੱਲ ਤੇ ਨਿਕੰਮਾ ਹੈ ਜੋ ਪੜ੍ਹਾਈ ਵੱਲ ਧਿਆਨ ਨਹੀਂ ਦਿੰਦਾ। ਜਾਂ ਫਿਰ ਕਹਿਣਾ ਕਿ ਗੁਆਂਢੀਆਂ ਦੇ ਬੱਚੇ ਕਿੰਨੇ ਸਾਊ, ਆਗਿਆਕਾਰੀ ਤੇ ਮਿਹਨਤੀ ਨੇ, ਪਰ ਤੂੰ ਵਿਹਲੜ ਹੈ, ਨਿਕੰਮਾ ਹੈ, ਅਵਾਰਾਗਰਦ ਹੈ। ਜਾਂ ਫਿਰ ਲੋਕਾਂ ਦੇ ਪੁੱਤ ਇੰਨੀ ਕਮਾਈ ਕਰਦੇ ਨੇ, ਤੂੰ ਨਖੱਟੂ ਹੈ ਤੇ ਤੂੰ ਆਪਣਾ ਘਰ ਪਰਿਵਾਰ ਚਲਾਏਂਗਾ ਕਿਵੇਂ? ਇਸ ਤਰ੍ਹਾਂ ਦੀਆਂ ਨੈਗੇਟਿਵਿਟੀ ਵਾਲੀਆਂ ਗੱਲਾਂ ਬੱਚੇ ਤੇ ਬਹੁਤ ਹੀ ਬੁਰਾ ਪ੍ਰਭਾਵ ਪਾਉਂਦੀਆਂ ਹਨ ਤੇ ਉਸ ਨੂੰ ਇਨਫੀਰੀਅਰਟੀ ਕੰਪਲੈਕਸ ਯਾਨੀ ਹੀਣ ਭਾਵਨਾ ਦਾ ਸ਼ਿਕਾਰ ਬਣਾ ਦਿੰਦੀਆਂ ਹਨ। ਸੋ ਅਜਿਹਾ ਕੰਪੈਰੀਜ਼ਨ ਕਦੇ ਵੀ ਪੇਰੈਂਟਸ ਨੂੰ ਆਪਣੇ ਬੱਚੇ ਲਈ ਨਹੀਂ ਕਰਨਾ ਚਾਹੀਦਾ।
ਪੰਜਵੀਂ ਗੱਲ ਜੋ ਨਹੀਂ ਕਰਨੀ ਚਾਹੀਦੀ, ਉਹ ਇਹ ਹੈ ਕਿ ਬੱਚੇ ਨਾਲ ਝੂਠੇ ਵਾਅਦੇ ਨਾ ਕਰੋ। ਕਈ ਪੇਰੈਂਟਸ ਬੱਚੇ ਨਾਲ ਵਾਅਦਾ ਕਰਦੇ ਹਨ ਕਿ ਬੇਟਾ, ਤੂੰ ਇਸ ਵਾਰੀ ਕਲਾਸ ਵਿੱਚੋਂ ਫਸਟ ਆ ਕੇ ਦਿਖਾ, ਮੈਂ ਤੈਨੂੰ ਬਹੁਤ ਵਧੀਆ ਸਾਈਕਲ ਲੈ ਕੇ ਦਿਆਂਗਾ ਜਾਂ ਫਿਰ ਤੈਨੂੰ ਮੋਟਰਸਾਈਕਲ ਲੈ ਕੇ ਦਿਆਂਗੇ, ਜਾਂ ਕਈ ਤਰ੍ਹਾਂ ਦੇ ਹੋਰ ਵਾਅਦੇ ਕਰਦੇ ਹਨ, ਪਰੰਤੂ ਬਾਅਦ ਵਿੱਚ ਉਹ ਭੁੱਲ ਜਾਂਦੇ ਹਨ ਕਿ ਉਹਨਾਂ ਨੇ ਬੱਚੇ ਨਾਲ ਕੋਈ ਵਾਅਦਾ ਵੀ ਕੀਤਾ ਸੀ। ਅਜਿਹੇ ਝੂਠੇ ਵਾਅਦੇ ਬਚਪਨ ਅਵਸਥਾ ਵਿੱਚੋਂ ਲੰਘ ਰਹੇ ਬੱਚਿਆਂ 'ਤੇ ਤਾਂ ਬਹੁਤ ਹੀ ਮਾੜਾ ਪ੍ਰਭਾਵ ਪਾਉਂਦੇ ਹਨ ਅਤੇ ਉਹਨਾਂ ਨੂੰ ਹੀਣ ਭਾਵਨਾ ਦੇ ਸ਼ਿਕਾਰ ਬਣਾ ਦਿੰਦੇ ਹਨ। ਇਸ ਲਈ ਇਹਨਾਂ ਪੰਜ ਗੱਲਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ ਹੈ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਇਨਫੀਰੀਅਰਟੀ ਕੰਪਲੈਕਸ ਜੋ ਹੈ ਬੱਚਿਆਂ ਦੇ ਵਿੱਚ, ਉਹ ਬਹੁਤ ਹੀ ਮਾੜਾ ਹੁੰਦਾ ਹੈ ਅਤੇ ਉਸ ਦੇ ਬਹੁਤ ਹੀ ਖਤਰਨਾਕ ਨਤੀਜੇ ਨਿਕਲਦੇ ਹਨ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਬਹੁਤ ਜ਼ਰੂਰੀ ਹੈ ਹਰੇਕ ਪੇਰੈਂਟਸ ਦੇ ਵਾਸਤੇ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।